ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਪਲੀਜ਼ ਜਰੂਰ ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਦਬਾਇਓ ਤਾਂ ਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਕੱਲ ਆਪਾਂ ਵੀਡੀਓ ਪਾਈ ਸੀਗੀ, ਭੈਣਾਂ ਦਾ ਬਹੁਤ ਵਧੀਆ ਰਿਸਪੌਂਸ ਆਇਆ ਤੇ ਉਹਦੇ ਵਿੱਚ ਆਪਣੇ ਕੋਲੇ ਕੁਛ ਕੁ ਸੂਟ ਅਵੇਲੇਬਲ ਨੇ, ਇੱਕ ਅੱਧਾ ਕੁ ਸੂਟ ਰਹਿ ਚੁੱਕਿਆ ਹੈਗਾ। ਬਟਰ ਕਾਟਨ ਦੇ ਸੂਟ ਪਾਏ ਸੀਗੇ ਕੱਲ ਤੇ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਮਿਕਸ ਜਿਹੇ ਸੂਟ ਦਿਖਾਉਂਗੀ ਅੱਜ ਮੈਂ ਤੁਹਾਨੂੰ। ਜਿੱਦਾਂ ਕਿ ਇਹ ਦੇਖੋ, ਇਹ ਜਿਹੜਾ ਮਤਲਬ ਸਟੱਫ ਦੀ ਗੱਲ ਕਰਾਂ, ਸਟੱਫ ਹੈਗਾ ਕਾਟਨ ਸਿਲਕ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਦੇਖੋ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈ ਜੀ। ਪ੍ਰਿੰਟ ਦੀ ਗੱਲ ਕਰਾਂ, ਬਹੁਤ ਜ਼ਿਆਦਾ ਸੋਹਣਾ ਗਰਲਿਸ਼ ਜਿਹਾ ਪ੍ਰਿੰਟ ਹੈ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਹੋਈ ਹੋਈ ਹੈਗੀ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਉਸ ਤਰ੍ਹਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਅਸੀਂ ਆਰਡਰ ਕਿੱਦਾਂ ਕਰੀਏ। ਆਰਡਰ ਤੁਸੀਂ ਕਰਨਾ ਜੀ, ਸਕਰੀਨਸ਼ਾਟ ਲੈਣਾ ਜੀ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ। ਫਿਰ ਤੁਸੀਂ ਪ੍ਰਾਈਸ ਮੇਰੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇ, ਦੱਸੇ ਹੁੰਦੇ ਨੇ ਜੀ। ਫਿਰ ਤੁਸੀਂ ਕੀ ਕਰਨਾ ਹੈਗਾ, ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਵਾਉਣੀ ਹੈਗੀ। ਫਿਰ ਪੇਮੈਂਟ ਕਰਕੇ ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਭੇਜ ਦਿਆ ਕਰੋ। ਜਦੋਂ ਤੁਸੀਂ ਪੇਮੈਂਟ ਕਰਦੇ ਹੁੰਦੇ ਹੋਗੇ, ਇੱਕ ਵਾਰ ਮੈਨੂੰ ਜ਼ਰੂਰ ਸਕਰੀਨਸ਼ਾਟ ਭੇਜ ਦਿਆ ਕਰੋ। ਲਓ ਜੀ, ਪਹਿਲਾ ਸੂਟ ਇਹ ਸੀਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਨੂੰ ਤੁਸੀਂ ਜਦੋਂ ਸਿਲਾਈ ਕਰਾਉਂਗੇ ਨਾ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2250 ਤੇ ਟੀਸਟਾ ਦੀ ਕਲੈਕਸ਼ਨ ਹੈਗੀ। ਲਓ ਜੀ, ਸਟੈਂਪ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਲਓ ਜੀ, ਸਕਰੀਨਸ਼ਾਟ ਲੈ ਲਓ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਨਾਲ ਇਹਦੇ ਤੁਸੀਂ ਮਹਿਰੂਨ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਜਿਹੜਾ ਇਹਦੇ ਵਿੱਚ ਮੈਂ ਪ੍ਰਿੰਟ ਦੀ ਗੱਲ ਕਰਾਂ, ਰੋਜ਼ ਮਹਿਰੂਨ ਜਿਹਾ ਕਲਰ ਹੈ, ਮਹਿਰੂਨ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਮਤਲਬ ਪ੍ਰਿੰਟ ਹੈਗਾ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਹੈਗਾ ਸੇਮ ਪ੍ਰਿੰਟ ਦੇ ਵਿੱਚ, ਵਾਈਨ ਪ੍ਰਿੰਟ ਹੈਗਾ। ਦੇਖੋ, ਇਹ ਵੀ ਜਿਹੜਾ ਸੂਟ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ। ਜੇ ਤੁਸੀਂ ਸੋਹਣਾ ਸੋਹਣਾ ਸਟਿਚ ਕਰਵਾਓਗੇ, ਡਿਜ਼ਾਈਨ ਬਣਵਾਓਗੇ ਸੂਟ ਦੇ ਉੱਪਰ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਲਓ ਜੀ, ਐਵੇਂ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ ਜਦੋਂ ਸਟਿਚ ਹੋ ਜਾਂਦੇ ਹੁੰਦੇ ਨੇ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੇ ਹੋਗੇ, ਉਹ ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ, ਆਪਣਾ ਆਰਡਰ ਦੇਣਾ ਚਾਹੁੰਦੇ ਹੋ ਆਪਣੇ ਕੋਲੇ ਸੂਟਾਂ ਦਾ, ਜ਼ਰੂਰ ਦੇ ਸਕਦੇ ਹੋਗੇ। ਆਪਣਾ ਨੰਬਰ ਹੈਗਾ 8557905009। ਤੁਸੀਂ ਮੈਸੇਜ ਕਰਕੇ ਫਿਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋਗੇ। ਕਈ ਵਾਰ ਬਿਜ਼ੀ ਹੋਣ ਕਰਕੇ ਫੋਨ ਵਗੈਰਾ ਜਾਂ ਮੈਸੇਜ ਦਾ ਲੇਟ ਰਿਪਲਾਈ ਹੁੰਦਾ, ਨਹੀਂ ਮੈਂ ਜ਼ਿਆਦਾਤਰ ਰਿਪਲਾਈ ਕਰ ਹੀ ਦਿੰਨੀ ਹੁੰਨੀ ਹੈਗੀ। ਲਓ ਜੀ, ਨਹੀਂ ਫਿਰ ਥੋੜਾ ਟਾਈਮ ਆਪਾਂ ਰੁਕ ਕੇ ਰਿਪਲਾਈ ਕਰ ਦਿੰਦੇ ਹਾਂ, ਵੇਟ ਕਰ ਲਿਆ ਕਰੋ ਮੈਸੇਜ ਕਰਕੇ ਤੁਸੀਂ। ਦੂਜਾ ਕਲਰ ਇਹ ਸੀਗਾ, ਸੇਮ ਜੀ ਆਹ ਰਹੂਗਾ, ਪ੍ਰਾਈਸ 2250 ਰਹੂਗਾ, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਲਓ ਜੀ, ਅਗਲੇ ਸੂਟ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਇਹਨਾਂ ਦੇ ਵਿੱਚ ਨਾ ਮਤਲਬ ਉਹ ਹੋਇਆ ਹੋਇਆ, ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕਾਫੀ ਜ਼ਿਆਦਾ ਸੂਟ ਇਹ ਸੇਲ ਹੋਏ ਸੀਗੇ ਵੀ। ਜਿਹੜੀ ਕਲੈਕਸ਼ਨ ਹੈਗੀ ਟੀਸਟਾ ਦੀ ਕਲੈਕਸ਼ਨ ਰਹੇਗੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਜਦੋਂ ਇਹ ਆਪਾਂ ਨਾ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਰੱਖਿਆ ਸੀਗਾ ਤੇ ਪੇਸਟਿੰਗ ਕਰਵਾਈ ਸੀ ਦੁਪੱਟੇ ਦੇ, ਬਹੁਤ ਜ਼ਿਆਦਾ ਸੋਹਣਾ ਬਣਿਆ ਸੀਗਾ। ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਹੈ ਪਲੇਨ, ਮੈਚਿੰਗ ਸੂਟ ਮਿਲੂਗਾ ਤੁਹਾਨੂੰ। ਮੇਰੇ ਕੋਲ ਇੱਕ ਇੱਕ ਸੂਟ ਅਵੇਲੇਬਲ ਹੈ, ਆਪਣਾ ਫਾਸਟਲੀ ਆਰਡਰ ਕਰ ਦਿਓ। ਇਹ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2850, ਪਲੱਸ ਸ਼ਿਪਿੰਗ ਹੈਗੀ। ਦੁਪੱਟਾ ਜੇ ਤੁਸੀਂ ਲਗਾਓਗੇ ਤਾਂ ਐਕਸਟਰਾ ਹੈ, ਚਾਰਜੇਸ ਹੋਣਗੇ। ਦੁਪੱਟਾ ਇਹਨਾਂ ਨਾਲ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੀ WhatsApp ਤੇ ਡਿਟੇਲ ਭੇਜ ਸਕਦੇ ਹੋਗੇ, ਤਾਂ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਪਿਓਰ ਦੇ ਵਿੱਚ ਹੈ ਜਾਰਜਟ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਇਹ ਵਾਲੇ। ਜਿਹੜੀਆਂ ਭੈਣਾਂ ਹਨਾ ਤੁਸੀਂ ਬਾਹਰ ਤੋਂ ਦੇਖਦੇ ਹੋਗੇ, ਸੂਟ ਰਖਵਾਉਣਾ ਚਾਹੁੰਦੇ ਹੋਗੇ ਆਪਣੇ, ਤਾਂ ਤੁਸੀਂ ਰਖਵਾ ਸਕਦੇ ਹੋਗੇ। ਜਦੋਂ ਤੁਹਾਡੇ ਇਕੱਠੇ ਸੂਟ ਹੋ ਗਏ, ਫਿਰ ਤੁਸੀਂ ਸਿਲਾਈ ਲਈ ਦੇ ਸਕਦੇ ਹੋ। ਜੇ ਤੁਸੀਂ ਅਨਸਟਿਚ ਮੰਗਵਾਉਣੇ ਨੇ, ਜਿੱਥੇ ਵੀ ਤੁਹਾਡਾ ਟੇਲਰ ਹੈ, ਤੁਹਾਡੀ ਫਿਟਿੰਗ ਸਹੀ ਬਹਿੰਦੀ ਹੈਗੀ, ਉੱਥੋਂ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਆਪਾਂ ਉੱਥੇ ਤੁਹਾਡੇ ਸੂਟ ਨੇ ਜਿਹੜੇ ਕੋਰੀਅਰ ਕਰ ਦਾਂਗੇ। ਦੁਪੱਟੇ ਤੁਸੀਂ ਵਾਈਟ ਮੰਗਵਾਉਣੇ ਨੇ ਜਾਂ ਡਾਈ ਕਰਕੇ ਮੰਗਵਾਉਣੇ ਨੇ, ਉਹ ਮੈਨੂੰ ਦੱਸ ਦਿਓ, ਆਪਾਂ ਉਸ ਤਰ੍ਹਾਂ ਦੁਪੱਟਾ ਨਾਲ ਲਗਾ ਦਾਂਗੇ। ਜਿਹੜੀਆਂ ਭੈਣਾਂ ਇੰਡੀਆ ਤੋਂ ਦੇਖਦੀਆਂ ਨੇਗੀਆਂ ਮੈਨੂੰ, ਤਾਂ ਤੁਸੀਂ ਵੀ ਦੁਪੱਟਾ ਜਿਹੜਾ ਵਾਈਟ ਵੀ ਮੰਗਾ ਸਕਦੇ ਹੋ, ਜੇ ਡਾਈ ਕਰਕੇ ਮੰਗਾਉਣਾ ਡਾਈ ਕਰਕੇ ਵੀ ਮੰਗਾ ਸਕਦੇ ਹੋਗੇ। ਪਰ ਜਿਹੜੇ 90% ਦੁਪੱਟੇ ਨੇਗੇ ਆਪਣੇ ਡਾਈ ਹੋ ਕੇ ਹੀ ਜਾਂਦੇ ਨੇ, ਤੁਸੀਂ ਬਿਨਾਂ ਡਾਈ ਤੋਂ ਵੀ ਮੰਗਵਾ ਸਕਦੇ ਹੋਗੇ, ਕੋਈ ਗੱਲ ਨਹੀਂ। ਤੇ ਦੂਜਾ ਕਲਰ ਇਹਦੇ ਵਿੱਚ ਹੈਗਾ ਗਾ ਲੈਮਨ। ਇਹਦੇ ਨਾਲ ਤੁਸੀਂ ਜਿਹੜੀ ਹੈਗੀ ਆਪਾਂ ਬਾਟਮ ਡਾਈ ਕਰਵਾਵਾਂਗੇ। ਤੁਸੀਂ ਕੋਈ ਵੀ ਕਲਰ ਦੀ ਬਾਟਮ ਰੱਖ ਸਕਦੇ ਹੋਗੇ ਇਹਦੇ ਨਾਲ। ਤੁਸੀਂ ਲੈਮਨ ਵੀ ਰੱਖ ਸਕਦੇ ਹੋਗੇ, ਕੰਟਰਾਸਟ ਵੀ ਬਣਾ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਮਤਲਬ ਬਾਟਮ ਇਹਦੀ ਰੱਖ ਸਕਦੇ ਹੋਗੇ। ਦੇਖੋ, ਇਹ ਵੀ ਜਿਹੜਾ ਕਲਰ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ, ਥੋੜਾ ਜਿਹਾ ਡਲ ਆ ਰਿਹਾ ਹੈਗਾ ਪਰ ਭੜਕੀਲਾ ਨਹੀਂ ਹੈਗਾ, ਸੋਬਰ ਜਿਹਾ ਕਲਰ ਹੈਗਾ। ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਸਾਰੇ ਨਾ ਵਰਕ ਹੋਇਆ ਹੋਇਆ ਹੈਗਾ ਚਿਕਨ ਦਾ। ਦੇਖੋ ਜੀ, ਜਿਹੜਾ ਮੈਂ ਇਹਦੇ ਨੀਚੇ ਨਾ ਤੁਸੀਂ ਮਤਲਬ ਟਾਪਟਾ ਲਗਵਾਇਓ। ਜੇ ਤੁਸੀਂ ਮੇਰੇ ਤੋਂ ਸੂਟ ਬਾਏ ਕਰੋਗੇ ਤਾਂ ਮੈਂ ਤੁਹਾਨੂੰ ਟਾਪਟਾ ਡਾਈ ਕਰਵਾ ਕੇ ਨਾਲ ਭੇਜ ਦੂੰਗੀ ਜੇ ਤੁਸੀਂ ਕਹੋਗੇ। ਨਹੀਂ ਫਿਰ ਤੁਸੀਂ ਜਿੱਥੋਂ ਵੀ ਤੁਹਾਨੂੰ ਸਹੀ ਲੱਗਦਾ ਉੱਥੋਂ ਤੁਸੀਂ ਟਾਪਟਾ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਜੀ 2850। ਤੇ ਇੱਕ ਆਪਣੇ ਕੋਲ ਇਹ ਸੂਟ ਅਵੇਲੇਬਲ ਹੈ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ।
ਲਓ ਜੀ, ਜਿਹੜੀਆਂ ਭੈਣਾਂ ਵਾਈਟ ਬਾਟਮ ਨਾਲ ਮੇਰੇ ਤੋਂ ਸੂਟ ਤੁਸੀਂ ਮੰਗ ਰਹੇ ਸੀਗੇ, ਤੁਸੀਂ ਲੈ ਸਕਦੇ ਹੋਗੇ ਤੇ ਤੁਸੀਂ ਕੱਟ ਵਰਕ ਕਰਾ ਲਓ ਡਬਲ। ਵਾਈਟ ਤੇ ਆਫ ਵਾਈਟ ਤੇ ਬੇਬੀ ਬਲੂ ਦਾ ਤੁਸੀਂ ਕੱਟ ਵਰਕ ਕਰਾ ਲਓ ਇਸੇ ਸੂਟ ਤੇ। ਇਹੀ ਸੂਟ ਤੁਸੀਂ ਦੇਖਿਓ ਕਿੰਨਾ ਜ਼ਿਆਦਾ ਸੋਹਣਾ ਬਣੂਗਾ। ਥੋੜ੍ਹਾ ਜਿਹਾ ਮਤਲਬ ਬਣਾਉਣ ਦਾ ਤਰੀਕਾ ਵੀ ਵਧੀਆ ਹੋਣਾ ਚਾਹੀਦਾ ਹੁੰਦਾ ਹੈ ਨਾ, ਬਹੁਤ ਸਾਰੀਆਂ ਆਪਸ਼ਨ ਹੁੰਦੀਆਂ ਨੇਗੀਆਂ, ਤੁਸੀਂ ਉੱਦਾਂ ਬਣਾ ਸਕਦੇ ਹੋ। ਨਾਲ ਰਹੇਗੀ ਕਰੀਮ ਕਲਰ ਦੀ ਬਾਟਮ। ਤੁਸੀਂ ਇਹਦੇ ਪੌਂਚਿਆਂ ਤੇ ਵੀ ਡਬਲ ਕੱਟ ਵਰਕ ਕਰਾ ਸਕਦੇ ਹੋਗੇ। ਸੂਟ ਇੰਨਾ ਕੁ ਜ਼ਿਆਦਾ ਸੋਹਣਾ ਬਣੂਗਾ, ਮੈਂ ਕਹਿੰਦੀ ਹਾਂ ਤੁਸੀਂ ਪੁੱਛੋ ਨਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 1750। ਲਓ ਜੀ, ਸਾਰੇ ਆਪਾਂ ਇਹ ਡਿਸਕਾਊਂਟ ਤੇ ਕੱਢੇ ਨੇਗੇ ਸੂਟ। ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਹੈਗੀ। ਕੱਟ ਵਰਕ ਕਰਾ ਕੇ ਉਹਦੇ ਐਕਸਟਰਾ ਚਾਰਜੇਸ ਹੋਣਗੇ, ਦੁਪੱਟਾ ਲਗਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਲਓ ਜੀ, ਸੌਫਟ ਔਰਗੈਂਜ਼ਾ ਤੇ ਸੂਟ ਹੈਗਾ। ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਬੇਬੀ ਪਿੰਕ ਕਲਰ ਦੀ ਇਹਦੇ ਨਾਲ ਬਾਟਮ ਹੈਗੀ ਕਰੇਪ ਦੀ ਤੇ ਸੌਫਟ ਔਰਗੈਂਜ਼ਾ ਦਾ ਸੂਟ ਹੈਗਾ। ਬਹੁਤ ਜ਼ਿਆਦਾ ਸੂਟ ਸੇਲ ਕੀਤੇ ਨੇਗੇ। ਪ੍ਰਾਈਸ ਰਹੇਗਾ 2000 ਪਲੱਸ ਸ਼ਿਪਿੰਗ ਹੈਗੀ। ਤੁਸੀਂ ਦੁਪੱਟਾ ਲਓਗੇ ਤਾਂ ਆਪਾਂ ਦੁਪੱਟਾ ਸੌਫਟ ਔਰਗੈਂਜ਼ਾ ਦਾ ਲਗਾਵਾਂਗੇ ਇਹਦੇ ਨਾਲ। ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ ਹੈਗੀਆਂ, ਤੁਸੀਂ ਕੋਈ ਵੀ ਦੁਪੱਟਾ ਲਗਾ ਸਕਦੇ ਹੋਗੇ, ਤੁਹਾਡੀ ਆਪਣੀ ਚੁਆਇਸ ਹੈਗੀ ਦੁਪੱਟੇ ਦੀ। ਤੁਸੀਂ ਆਪਣੀ ਚੁਆਇਸ ਅਨੁਸਾਰ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ, ਸਟਿਚਿੰਗ ਦਾ ਡਿਜ਼ਾਈਨ ਵੀ ਭੇਜ ਸਕਦੇ ਹੋਗੇ। ਬਾਕੀ ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖਦੀਆਂ, ਨਵੀਆਂ ਭੈਣਾਂ ਹੋਗੀਆਂ ਤੁਸੀਂ, ਤਾਂ ਜ਼ਰੂਰ ਹਨਾ ਇੱਕ ਜਾਂ ਦੋ ਸੂਟ ਤੁਸੀਂ ਰੈਡੀ ਕਰਵਾ ਕੇ ਦੇਖਿਓ, ਫਿਰ ਆਪਣਾ ਜਿਹੜਾ ਹੈਗਾ ਆਰਡਰ ਅੱਗੇ ਮਤਲਬ ਸਟਾਰਟ ਕਰਿਓ, ਕਿਉਂਕਿ ਕੋਈ ਵੀ ਫਿਟਿੰਗ 'ਚ ਪ੍ਰੋਬਲਮ ਹੁੰਦੀ ਹੈਗੀ, ਤੁਸੀਂ ਦੇਖੋ ਇੰਨੀ ਦੂਰ ਤੋਂ ਮੈਨੂੰ ਨਾਪ ਭੇਜਦੇ ਹੋ, ਸੈਂਡ ਕਰਦੇ ਹੋ, ਕੋਈ ਵੀ 19-20 ਦਾ ਫਰਕ ਰਹਿੰਦਾ ਗਾ, ਅਗਲੀ ਵਾਰ ਨਿਕਲ ਜਾਂਦਾ ਹੁੰਦਾ ਹੈਗਾ। ਇਹ ਵੀ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਅੱਜ ਦੀ ਕਲੈਕਸ਼ਨ ਸੀਗੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਸੀਗੀ। ਬਹੁਤ ਸੋਹਣੇ ਸੋਹਣੇ ਮੈਂ ਤੁਹਾਨੂੰ ਚੁਣਵੇਂ ਜੇ ਬਹੁਤ ਚੁਣ ਕੇ ਜੇ ਸੂਟ ਦਿਖਾਏ ਨੇਗੇ ਵੀ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕਾਫੀ ਭੈਣਾਂ ਦੀ ਹੁਣ ਕਾਫੀ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨੇ, ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਵੀ ਸਾਨੂੰ ਇਸ ਤਰ੍ਹਾਂ ਦੇ ਸੂਟ ਚਾਹੀਦੇ ਨੇ, ਇਸ ਤਰ੍ਹਾਂ ਦੇ ਸੂਟ ਚਾਹੀਦੇ ਨੇਗੇ। ਤਾਂ ਤੁਹਾਨੂੰ ਜਿੱਦਾਂ ਦੇ ਵੀ ਸੂਟ ਚਾਹੀਦੇ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਦਿਖਾਏ ਨੇ ਅੱਜ ਮੈਂ ਤੁਹਾਨੂੰ। ਤੁਹਾਨੂੰ ਮੈਂ ਆਈਡੀਆ ਵੀ ਦੇਤਾ, ਤੁਸੀਂ ਇੱਦਾਂ ਇੱਦਾਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ। ਦੁਪੱਟਾ ਤੁਸੀਂ ਕਹੋਗੇ, ਆਪਾਂ ਤੁਹਾਡੀ ਚੋਇਸ ਅਨੁਸਾਰ ਜਿਹੜਾ ਵੀ ਤੁਸੀਂ ਦੁਪੱਟਾ ਰਖਵਾਉਣਾ ਹੈਗਾ, ਉੱਦਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਤੇ ਜੇ ਤੁਸੀਂ ਵਰਕ ਵਗੈਰਾ ਕਰਵਾਉਣੇ ਨੇਗੇ ਸੂਟ ਹਨਾ, ਕੋਈ ਵੀ ਤੁਹਾਡਾ ਡਿਜ਼ਾਈਨ ਤੁਹਾਡੇ ਕੋਲੇ ਹੈਗਾ ਗਾ, ਤੁਸੀਂ ਸ਼ੇਅਰ ਕਰ ਸਕਦੇ ਹੋਗੇ, ਪ੍ਰਾਈਸ ਪੁੱਛ ਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ, ਆਰਡਰ ਦੇ ਸਕਦੇ ਹੋਗੇ। ਤੇ hand work, machine work, ਆਰੀ ਵਰਕ ਸੂਟ ਸਾਰੇ ਆਪਣੇ ਕਾਰੀਗਰ ਅਵੇਲੇਬਲ ਹੈਗੇ ਨੇ ਆਪਣੇ ਕੋਲੇ ਤੇ ਤੁਸੀਂ ਉਸ ਤਰ੍ਹਾਂ ਦਾ ਸਾਡੇ ਕੋਲੋਂ ਕੰਮ ਕਰਵਾ ਸਕਦੇ ਹੋਗੇ ਆਪਣੀ ਚੋਇਸ ਅਨੁਸਾਰ। ਬਾਕੀ ਥੋੜ੍ਹਾ ਬਹੁਤਾ ਜਿਹੜਾ ਤੁਸੀਂ ਚੇਂਜਸ ਲਿਆਉਣੇ ਹੁੰਦੇ ਨੇਗੇ ਤਾਂ ਤੁਸੀਂ ਜਾਂ ਵੋਇਸ ਮੈਸੇਜ ਕਰ ਦਿਆ ਕਰੋ ਜਾਂ ਫਿਰ ਲਿਖ ਕੇ ਭੇਜ ਦਿਆ ਕਰੋ, ਜਾਂ ਫਿਰ ਮੈਂ ਤੁਹਾਨੂੰ ਟਾਈਮ ਦੇ ਦਿਆ ਕਰੂੰਗੀ ਵੀ ਇਸ ਟਾਈਮ ਮੈਂ ਤੁਹਾਨੂੰ ਕਾਲ ਕਰੂੰਗੀ, ਫਿਰ ਮੈਂ ਉਹ ਸਾਰੀਆਂ ਗੱਲਾਂ ਜਿਹੜੀਆਂ ਨੇਗੀਆਂ ਤੁਹਾਡੀਆਂ ਨੋਟ ਕਰ ਲਿਆ ਕਰੂੰਗੀ। ਠੀਕ ਹੈ ਜੀ।
ਹੁਣ ਆਪਾਂ ਇਦਾਂ ਹੀ ਸਿਸਟਮ ਬਣਾਇਆ, ਆਪਾਂ ਕਿਸੇ ਦੀ ਵੀ ਕੋਈ ਵੀ ਗੱਲ ਦੇ ਵਿੱਚ ਵੀ ਅਗਲਾ ਆਪਣੀ ਚੁਆਇਸ ਅਨੁਸਾਰ ਸੂਟ ਰੈਡੀ ਕਰਵਾਉਂਦਾ ਹੈਗਾ, ਕੋਈ ਵੀ ਮਤਲਬ ਫਰਕ ਨਾ ਰਹੇ ਤੇ ਤੁਹਾਡੀ ਚੁਆਇਸ ਅਨੁਸਾਰ ਆਪਾਂ ਸੂਟ ਰੈਡੀ ਕਰਕੇ ਦੇਵਾਂਗੇ। ਕੋਈ ਵੀ ਗਰਾਰੇ, ਸ਼ਰਾਰੇ, ਬ੍ਰਾਈਡਲ ਲਹਿੰਗਾ ਹਨਾ, ਵਿਆਹ ਸ਼ਾਦੀਆਂ ਲਈ ਸੂਟ ਦੇਣੇ ਨੇ, ਤੁਸੀਂ ਘਰ ਆ ਕੇ ਵੀ ਆਰਡਰ ਦੇ ਸਕਦੇ ਹੋ। ਹੁਣ ਭੈਣਾਂ ਮੇਰੇ ਕੋਲੇ ਵਿਜ਼ਿਟ ਕਰਦੀਆਂ ਨੇ, ਪਰਸੋਂ ਵੀ ਆ ਕੇ ਨੇ, ਉਸ ਤੋਂ ਪਹਿਲਾਂ ਵੀ ਆ ਕੇ ਗਏ ਸੀਗੇ ਤੇ ਕਾਫੀ ਭੈਣਾਂ ਮੇਰੇ ਲਵੇ ਆਉਣ ਨੂੰ ਕਹਿੰਦੀਆਂ ਨੇਗੀਆਂ, ਪਰ ਉਹ ਥੋੜ੍ਹੀਆਂ ਦੂਰ ਤੋਂ ਨੇਗੀਆਂ। ਚਲੋ ਜੀ, ਜਿਹੜੇ ਮੇਰੇ ਨੇੜੇ ਤੇੜੇ, ਤੁਸੀਂ ਮੇਰੇ ਤੋਂ ਸੂਟ ਲਿਜਾ ਸਕਦੇ ਹੋਗੇ, ਆਰਡਰ ਘਰ ਆ ਕੇ ਵੀ ਦੇ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਸਾਨੂੰ ਆਰਡਰ ਦੇ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।